ਫਗਵਾੜਾ 'ਚ ਇੱਕ ਪ੍ਰਵਾਸੀ ਵੱਲੋਂ ਪੰਜਾਬੀ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਫਗਵਾੜਾ ਦੇ ਨਜ਼ਦੀਕ ਪੈਂਦੇ ਪਿੰਡ ਮੰਡਾਲੀ ਦੇ ਵਿੱਚ ਵਾਰਦਾਤ ਵਾਪਰੀ ਹੈ। ਜਾਣਕਾਰੀ ਮੁਤਾਬਕ ਪਹਿਲਾਂ ਪ੍ਰਵਾਸੀ ਮਜ਼ਦੂਰ ਤੇ ਉਸ ਦੇ ਮਾਲਕ ਵਿਚਾਲੇ ਗਾਲੀ ਗਲੋਚ ਹੋਇਆ। ਇਸ ਤੋਂ ਬਾਅਦ ਦੋਵਾਂ ਵਿਚਾਲੇ ਹੱਥਾਪਾਈ ਹੋ ਗਈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ ਨੇ ਦੱਸਿਆ ਹੈ।
ਫਿਰ ਭਈਏ ਨੇ ਇਹਨਾਂ ਦੇ ਪਤਾ ਨਹੀਂ ਕੀ ਮਾਰਿਆ।
ਇਹ
ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਨਾ ਫੜਿਓ ਭਈਏ ਨੂੰ।
ਹਾਂਜੀ।
ਬਈ ਇਹਨਾਂ ਨੇ ਮੈਨੂੰ ਧੱਕਾ ਦੇ ਕੇ ਸੁੱਟ ਕੇ ਭਈਏ ਵੱਲ ਨੂੰ ਚੱਲ ਗਏ।
ਇਹ ਲੜਾਈ ਹੋਈ ਹੈ?
ਭਈਆ ਗਾਲਾਂ ਕੱਢਦਾ ਸੀ।
ਕਿੰਨੇ ਵਜੇ ਲੜਾਈ ਹੋਈ ਹੈ?
ਪੰਜ ਕੁ ਵਜੇ।
ਸ਼ਾਮੀ ਹੋਈ ਹੈ?
ਹਾਂਜੀ।
ਕੀ ਮਾ ਕੀ ਕਿੱਥੇ ਦਾ ਰਹਿਣ?
ਪਤਾ ਨਹੀਂ ਕੀ ਮਾਰਿਆ ਇਹਨਾਂ ਦੇ ਸਿਰ 'ਚ ਮਾਰਿਆ, ਕਿੱਥੇ ਮਾਰਿਆ।
ਭਈਆ ਰਹਿੰਦਾ ਕਿੱਥੇ ਸੀ ਉਹ?
ਸਾਡੇ ਘਰੇ ਹੀ ਆ, ਕੰਮ ਕਰਦਾ।
ਕੀ ਨ- ਨਾਂ ਕੀ ਹੈ ਭਈਏ ਦਾ?
ਦਿਨੇਸ਼।
ਕਿੱਥੇ ਦਾ ਰਹਿਣ ਵਾਲਾ ਉਹ?
ਉਹ ਬਿਹਾਰ ਦਾ, ਯੂਪੀ ਦਾ।
ਇੱਥੇ ਕਿੱਥੇ ਰਹਿੰਦੇ ਆ ਤੁਸੀਂ?
ਸਾਡੇ ਮੰਡਾਲੀ ਰਹਿੰਦੇ ਆ।
ਮੰਡਾਲੀ।
ਹਾਂ।
ਤੇ ਕਿੰਨੀ ਚਿਰ ਤੋਂ ਤੁਹਾਡੇ ਕੋਲ ਕੰਮ ਕਰਦਾ ਸੀ ਉਹ?
ਇਹ
ਉਹਨੂੰ ਹੋ ਗਏ ਚਾਰ ਪੰਜ ਮਹੀਨੇ ਆਏ ਨੂੰ।
ਕਾਹਦਾ ਕੰਮ ਕਾਹਦਾ ਕੰਮ ਕਰਦੇ?
ਪੰਜ ਮਹੀਨੇ ਤੋਂ। ਤੇ ਅੰਕਲ ਹੋਣੀ ਕਾਹਦਾ ਕੰਮ ਕਰਦੇ ਆ?
ਖੇਤੀਬਾੜੀ ਦਾ। ਇਹ ਤਾਂ ਮੋਟਰ ਵਾਈਨਿੰਗ ਦਾ ਕਰਦੇ, ਖੇਤੀ ਦਾ ਕਰਦੇ।
ਹੁਣ ਉਹ ਭਈਆ ਕਿੱਥੇ ਗਿਆ ਸੀ?
ਭਈਆ ਕਹਿੰਦੇ ਪਿੰਡ ਫੜ ਲਿਆ ਉਹਨਾਂ ਨੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆ ਗਈ।
ਹਾਂਜੀ।
ਪਿੰਡੇ ਹੀ ਹੋਣਾ ਫੜਿਆ ਹੋਇਆ, ਮੈਂ ਤਾਂ ਆ ਗਈ ਸੀ।
ਤੇ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਕੁਲਵਿੰਦਰ ਕੌਰ ਆ।
ਮ੍ਰਿਤਕ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ ਅਤੇ ਇਸ ਮਾਮਲੇ ਵਿੱਚ ਡਾਕਟਰ ਨੇ ਜੋ ਜਾਣਕਾਰੀ ਦਿੱਤੀ ਹੈ, ਸੁਣੋ।
ਬਰੋਡ ਡੈਡ ਬੋਡੀ ਆਈ ਹੈਗੀ ਹੈ। ਦਵਿੰਦਰ ਸਿੰਘ ਪੁੱਤਰ ਅਜੀਤ ਸਿੰਘ, ਇਹ ਰਹਿਣ ਵਾਲਾ ਹੈ ਮਡਾਲੀ ਦਾ, ਤੇ ਇਹਨਾਂ ਦੇ ਨਾਲ ਵਾਲੇ ਨੇ ਕਿਹਾ ਕਿ ਇਹਦੀ ਲੜਾਈ ਹੋਈ ਹੈ ਅ, ਮਡਾਲੀ ਪਿੰਡ। ਜਿਸ ਲਈ ਇੱਧਰ ਆਇਆ ਤਾਂ ਬਰੋਡ ਡੈਡ ਸੀਗਾ।
ਕੋਈ
ਇਹ ਸੱਟ ਕਿੱਥੇ ਲੱਗੀ ਹੋਈ ਸੀ?
ਸੱਟ ਤਾਂ ਸਾਨੂੰ ਕੋਈ ਸਰੀਰ ਤੇ ਕੋਈ ਨਿਸ਼ਾਨ।
ਕੋਈ ਨਾਮ ਵਗੈਰਾ ਕਲੀਅਰ ਹੋਇਆ ਇਹਨਾਂ ਦਾ, ਕਿੱਥੇ ਦੇ ਰਹਿਣ ਵਾਲੇ ਆ?
ਅ, ਇਹ ਹੈਗੇ ਰਹਿਣ ਵਾਲੇ ਮਡਾਲੀ, ਪਿੰਡ ਮਡਾਲੀ।
ਤੇ ਨਾਮ ਵਗੈਰਾ ਕੀ ਹੈ ਜੀ ਇਹਨਾਂ ਦਾ?
ਇਹਦਾ ਨਾਮ ਹੈਗਾ ਦਵਿੰਦਰ ਸਿੰਘ।
ਸੱਟ ਕੋਈ ਵੀ ਨਹੀਂ ਸਰੀਰ ਤੇ?
ਅ, ਨਹੀਂ।
ਮਾਮਲੇ ਦੀ ਪੂਰੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਅਤੇ ਜਲਦ ਹੀ ਪੁਲਿਸ ਇਸ ਮਾਮਲੇ ਵਿੱਚ ਆਪਣਾ ਬਿਆਨ ਜਾਰੀ ਕਰੇਗੀ।